संगरूर के वार्ड नंबर बाई में कई दिनों से पानी की समस्या चली है जिसके चलते मौजूदा एमसी अवतार सिंह ने कहा कि मौजूदा सरकार में मैं एमसी सी हूँ लेकिन मेरे वार्ड में पानी नहीं आ रहा जिसके चलते हम हजारों रुपए के पानी के टैंकर खरीद कर लोगों को पानी मुहैया करवा रहे हैं हमने इस बारे में सीवरेज बोर्ड के अधिकारियों से कई बार शिकायत की है लेकिन अभी तक कोई कार्रवाई नहीं की गई उन्होंने कहा कि मेरे वार्ड में एक ट्यूबवेल है जिसमें मोटर लगाकर चलाने की जरूरत है लेकिन अभी तक वह काम भी लंबित है ਅਗਰ ਇਹ ਸ਼ੁਰੂ ਹੋ ਜਾਏ ਤਾਂ ਮੇਰੇ ਬਾਰ ਮੇ ਪਾਣੀ ਦੀ ਸਮੱਸਿਆ ਦਾ ਹੱਲ ਹੋ ਜਾਏਗਾ। ਦਾਰਾ ਜੀ ਬਹੁਤ ਦੇਰ ਤੋਂ ਸਮੱਸਿਆ ਚੱਲ ਰਹੀ ਹੈ ਜਦ ਕੇ ਇਹਨਾਂ ਦੇਸ਼ ਐ ਤਰੱਕੀ ਕਰ ਗਏ ਪਰ ਪਾਣੀ ਦੀ ਜਿਹੜੀ ਸਮੱਸਿਆ ਸੰਗਰੂਰ ਤੇ ਖਾਸ ਤੌਰ ਤੇ ਉਮੀ ਚੱਲਦੇ ਕੀ ਚੱਲ ਰਹੀ ਹੈ? ਦੇਖੋ ਜੀ ਜਿਹੜਾ ਪਾਣੀ ਦੀ ਦਿੱਕਤ ਆ ਗਈ ਉਹ ਸਾਡਾ ਇੱਕ 22 ਨੰਬਰ ਵਾਰਡ ਆਗਾ ਤੇ 22 ਨੰਬਰ ਵਾਰਡ ਦੇ ਵਿੱਚ ਜਿਹੜੀ ਇਹ ਪਾਣੀ ਦੀ ਸਮੱਸਿਆ ਇਹ ਪਿਛਲੇ ਤੋਂ ਪਿਛਲੇ ਪਿਛਲੇ ਤੋਂ ਪਿਛਲੇ ਆਏ ਗਰਮੀਆਂ ਹੁੰਦੀ ਆ। ਜਿਹੜੇ ਇੱਥੋਂ ਦੇ ਲੋਕ ਰਹਿੰਦੇ ਨੇ ਉਹਨਾਂ ਨੂੰ ਪਤਾ ਵੀ ਉਹ ਜਿਹੜਾ ਆਪਦਾ ਟਾਈਮ ਕਿਵੇਂ ਪਾਸ ਕਰਦੇ ਨੇ ਕਦੇ ਇਧਰੋਂ ਪਰਦੇ ਨੇ ਪਾਣੀ ਕਦੇ ਇਧਰੋਂ ਪਰਦੇ ਨੇਗੇ ਤਿੰਨ ਟਾਈਮ ਦੇ ਵਿੱਚੋਂ ਇੱਕ ਟਾਈਮ ਵੀ ਪਾਣੀ ਨਹੀਂ ਆਉਂਦਾ ਆਹਨ ਲਗਾਤਾਰ ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ ਹੈਗਾ ਜੀ ਪਾਣੀ ਨਹੀਂ ਆ ਰਿਹਾ ਤਾਂ ਮੈਂ ਮੁੱਲ ਟੈਂਕਰ ਲਿਆ ਲਿਆ ਕਿ ਘਰਾਂ ਦੇ ਵਿੱਚ ਗਲੀਆਂ ਦੇ ਵਿੱਚ ਲਿਜਾ ਲਿਜਾ ਕੇ ਪਾਣੀ ਭਰ ਆ ਰਿਆਂਗਾ ਮੈਂ ਇੱਕ ਮੰਗਾ ਸ਼ਾਪਲੌਂਜੀ ਕੰਪਨੀ ਹੈ ਜੀ ਸ਼ਾਪਲੌਂਜੀ ਕੰਪਨੀ ਹੈਗੀ ਜਿਹੜੀ ਇਹਦਾ ਪਾਣੀ ਦਾ ਸੀਵਰ ਰਿਪੋਰਟ ਦਾ ਠੇਕਾ ਦੱਸਦਾ ਇਹਦੇ ਲਈਆ ਪਰ ਇਹਨੇ ਸਾਡੇ ਪਾਣੀ ਕਹ ਜੀਏ ਘਰਾਂ ਤੱਕ ਟੂਟੀਆਂ ਤੱਕ ਨਹੀਂ ਪਹੁੰਚ ਰਿਆ ਜੀ ਜਿਹਦੇ ਕਰਕੇ ਸਾਡੇ ਲੋਕ ਨੇ ਜਿਹੜਾ ਇੰਨਾ ਤੰਗ ਹੋ ਰਹੇ ਨੇ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਟੈਂਕਰ ਤੇ ਟੈਂਕਰ ਜਿਹੜੇ ਪਾਣੀ ਦੇ ਆ ਰਹੇ ਨੇਗੇ ਇਹਦੇ ਲਈ ਸਾਡਾ ਕੋਈ ਪ੍ਰਸ਼ਾਸਨ ਜਾਂ ਸਾਡਾ ਕੋਈ ਹੋਰ ਇਸ ਤਰ੍ਹਾਂ ਇਹਦੇ ਵਿੱਚ ਕੋਈ ਹੈਲਪ ਨਹੀਂ ਕਰ ਰਿਹਾ ਲੋਕ ਦੁਖੀ ਨੇਗੇ ਲੋਕ ਬਾਲਟੀਆਂ ਪਰ ਪਰ ਕੇ ਆਪਣੇ ਘਰਾਂ ਦੇ ਵਿੱਚ ਬਾਣੀ ਦੀਆਂ ਬਾਲਟੀਆਂ ਲੈ ਕੇ ਜਾ ਰਹੇ ਨੇਗੇ ਜਾਂ ਜਿਨ੍ਹਾਂ ਦੇ ਸਵਰਸਿਵਲ ਲੱਗੇ ਹੋਣੇ ਅਗਲੇ ਇੱਕ ਟਾਈਮ ਭਰ ਆ ਦੂਗਾ ਜੀ ਸਰਨਾ ਜੀ ਇੱਕ ਟਾਈਮ ਭਰਾ ਦੂ ਅਗਲਾ ਦੋ ਟਾਈਮ ਭਰਾ ਦੂਗਾ ਇਨਾ ਕਿੰਨਾ ਕੁ ਪਾਣੀ ਭਰਾਈ ਜਾਊਗਾ ਕਿਉਂਕਿ ਗਰਮੀ ਬਹੁਤ ਆ ਸੰਗਰੂਰ ਦੇ ਵਿੱਚ ਸਾਰਿਆਂ ਨਾਲ ਵੱਡੀ ਦਿੱਕਤ ਪੀਣ ਵਾਲੇ ਪਾਣੀ ਦੀ ਤੇ ਸਿਵਰ ਦੀ ਆ ਸਿਵਰ ਦੀ ਤਾਂ ਜਿਹੜੀ ਦਿੱਕਤ ਹੈਗੀ ਹੈਗੀ ਆ ਕਿ ਪੀਣ ਵਾਲਾ ਪਾਣੀ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚ ਰਿਹਾ ਹੈਗਾ ਜਿਹਦੇ ਕਰਕੇ ਅਸੀਂ ਨੇ ਮੈਂ ਹੁਣ ਐਮਸੀ ਬਣਿਆਗਾ 25 ਤਰੀਕ ਨੂੰ ਸਾਨੂੰ ਸੋਚ ਚਾਈ ਹੈਗੀ ਠੀਕ ਹੈ ਜੀ ਉਹ ਤੋਂ ਬਾਅਦ ਜਿਹੜਾ ਸਾਡੇ ਪਾਣੀ ਵਾਲੀ ਟੈਂਕੀ ਤੇ ਇੱਕ ਨਵਾਂ ਟੂਬਲ ਆ ਜਿਹੜਾ ਸਰਕਾਰ ਤੋਂ ਲਵਾਇਆਗਾ ਪਰ ਉਹ ਟੂਬਲ ਦੀ ਬੋਰ ਹੋ ਗਿਆ ਉਹਦੀ ਜਿਹੜੀ ਮਸ਼ੀਨ ਆ ਉਹ ਮਸ਼ੀਨ ਨਹੀਂ ਆਈ ਹਲੇ ਜਿਹਦੇ ਕਰਕੇ ਸਾਡਾ ਉਹ ਜਿਹੜਾ ਟੂਬਲ ਹੈਗਾ ਉਹ ਉਵੇਂ ਹੀ ਪਿਆਗਾ ਜਦੋਂ ਉਹ ਟੂਬਲ ਚੱਲੂਗਾ ਜਦੋਂ ਉਹਦਾ ਬਟਨ ਦੱਬਿਆ ਜਾਊਗਾ ਫੇਰ ਸਾਨੂੰ ਮਹੱਲਾ ਵਾਸੀਆਂ ਨੂੰ ਪਾਣੀ ਆਊਗਾ ਉਹਨਾਂ ਤੱਕਰ ਸਾਨੂੰ ਉਹ ਟੂਬਲ ਦਾ ਕੋਈ ਭਾਅ ਨਹੀਂ ਹੈਗਾ ਜੀ ਇਸ ਵੰਦੇ ਤੁਸੀਂ ਕਦੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਂ ਮੁਖ ਦੇਖੋ ਜੀ ਅਸੀਂ ਸਭ ਨੂੰ ਮਿਲਾਂਗੇ ਇਹ ਆਈ ਆਈ ਗਰਮੀ ਦਾ ਇਹੀ ਹਾਲ ਹੁੰਦਾਗਾ ਹੁਣ ਮਿਲਣ ਤੋਂ ਬਾਅਦ ਇਹ ਸੀਗਾ ਕਿਉਂਕਿ ਅਸੀਂ ਸਰਕਾਰ ਦੇ ਵਿੱਚ ਵੀ ਆ ਹੁਣ ਅਸੀਂ ਐ ਮੌਜੂਦਾ ਸਰਕਾਰ ਆ ਜਿਹੜੀ ਉਹਦੇ ਵਿੱਚ ਅਸੀਂ ਐ ਐਮਸੀ ਆਗੇ ਕਿਉਂਕਿ ਅਸੀਂ ਵੀ ਸਰਕਾਰ ਦੇ ਵਿੱਚ ਗਿਆਗੇ ਵੀ ਜਿਹੜੇ ਸਾਡੇ ਕੰਮ ਨੇ ਹੋਣਗੇ ਸਾਡਾ ਬੋਰ ਤਾਂ ਲੱਗ ਗਿਆ ਜੀ ਪਰ ਬੋਲ ਚਾਲੂ ਨਹੀਂ ਹੋਇਆ ਇੱਕ ਕਰਵਾਉਣਾਗਾ ਮੈਂ ਇੱਕ ਮਹੀਨੇ ਕਰਵਾਉਣਾਗਾ ਸਰਕਾਰ ਨੇ ਕਰਵਾਉਣਾ ਕਿਉਂ ਨਹੀਂ ਕਰਵਾ ਰਹੀ ਜਲਦੀ ਤੋਂ ਜਲਦੀ ਕਰਵਾਉਣ ਤਾਂ ਕਿ ਜਿਹੜੇ ਸਾਡੇ ਮਹੱਲੇ ਦੇ ਵਿੱਚ ਪੀਣ ਵਾਲੀ ਪਾਣੀ ਦੀ ਦਿੱਕਤ ਆ ਲੜਾਈਆਂ ਝਗੜੇ ਹੋ ਰਹੇ ਨੇ ਬੱਚੇ ਸਕੂਲ ਨਹੀਂ ਜਾ ਸਕਦੇ ਣੜੀ ਜੇ ਘਰੇ ਬੈਠੀਆਂ ਨੇ ਗਿਆ ਬਿਮਾਰ ਨੇ ਇਸ ਕਰਕੇ ਸਾਡੀ ਸਰਕਾਰ ਨੂੰ ਆਤਮਾਨ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਬੇਨਤੀ ਆ ਜਲਦੀ ਤੋਂ ਜਲਦੀ ਸਾਡੇ ਪਾਣੀ ਦਾ ਸਮੱਸਿਆ ਦਾ ਹੱਲ ਕੀਤਾ ਜਾਵੇ ਕੀ ਨਾਮ ਹੈਗੀ ਗਾਂਪਾਲ ਕਿੱਥੇ ਰਹਿੰਦੇ ਅਜੀਤ ਰਗਾ ਬਰਨ ਰੋਸੂ ਪਾਣੀ ਦੀ ਸਮੱਸਿਆ ਰੇ ਕਿੰਨੀ ਦਿਨ ਤੋਂ ਸਮੱਸਿਆ ਇਸ ਸਮੱਸਿਆ ਸਾਡੇ ਨਾਲ ਬਈ ਜੀ ਬੋਤਲ ਹੋ ਗਿਆ ਪਾਣੀ ਦੇ ਵਿੱਚ ਗਰਮੀ ਦੇ ਵਿੱਚ ਪਰ ਉਹ ਤੁਸੀਂ ਲਾ ਕੇ ਦੇਖ ਲਓ ਕਹਿੰਦਾ ਕਰੇ ਪਾਣੀ ਆ ਰਿਹਾ ਕਹਿੰਦਾ ਨਹੀਂ ਆ ਰਿਹਾ ਠੀਕ ਹੈ ਜੀ ਉਹ ਕਈ ਸਮੱਸਿਆਵਾਂ ਲੱਗੇ ਹੋਏ ਨੇ ਉਹਨਾਂ ਕੋਈ ਟੈਨਸ਼ਨ ਨਹੀਂ ਸਾਨੂੰ ਟੈਨਸ਼ਨ ਆ ਚਾਰ ਪੰਜ ਘਰਾਂ ਨੂੰ ਠੀਕ ਹੈ ਜੀ ਉਹ ਸਾਡੇ ਘਰੇ ਦੇਖ ਲਓ ਪਾਣੀ ਪੀਣੂ ਨਹੀਂ ਹੈਗਾ ਫਿਰ ਵੀ ਪਹਿਲਾਂ ਐਮਸੀ ਆਏ ਸੀਗੇ ਹੁਣ ਵੀ ਆਏ ਨੇ ਜਿਹੜੇ ਪੂਰੀ ਕੋਸ਼ਿਸ਼ ਕਰ ਰਹੇ ਨੇ ਟੈਂਕਰ ਖੜਾ ਦਾ ਮੋਲੇ ਵਿੱਚ ਦੇਖੋ ਟੈਂਕਰ ਖੜਾਗਾ ਪਰ ਉਹ ਮੈਂ ਕੰਮ ਤੇ ਹੁਣਾ ਡਰਾਈਵਰ ਹੁੰਦਾ ਇੰਮਰੀ ਕੁੜੀ ਕਲੀ ਕਰਿਆ ਉਹ ਕਿਵੇਂ ਪਾਣੀ ਭਰੂ ਅਕਸਰ ਇਹ ਦੇਖਿਆ ਜਾ ਰਿਹਾ ਕਿ ਹਰ ਗਰਮੀ ਜਿਹੜਾ ਇਹ ਤੁਹਾਨੂੰ ਪਾਣੀ ਦੀ ਜਿਹੜੀ ਸਮੱਸਿਆ ਆਦੀ ਹੈ ਹਰ ਸਾਲ ਤੁਸੀਂ ਟੈਂਕਰ ਲੈਂਦੇ ਹੋ ਕੋਈ ਨਹੀਂ ਸਰਕਾਰ ਪ੍ਰਸ਼ਾਸਨ ਇੱਥੇ ਸੁਣਦੀ ਕਈ ਜੀ ਇਹਦੇ ਵਿੱਚ ਕੋਈ ਨਹੀਂ ਸਾਡੀ ਸੁਣਦਾ ਜਦੋਂ ਲੋਡ ਹੁੰਦੀ ਆ ਉਹ ਸਾਰੇ ਆਂਦੇ ਨੇ ਉਹ ਸਾਡੇ ਪਾਣੀ ਦੇ ਨਿਯਮ ਦੇ ਵਿੱਚ ਜਿੰਨੇ ਭਰ ਲਿਆ ਉਹ ਆਂਦੇ ਨਹੀਂ ਜਿਹਦਾ ਹੈਗਾ ਉਹ ਬੋਲਦੇ ਨਹੀਂ ਉਹ ਸਾਡੇ ਹੈ ਨਹੀਂ ਸਾਨੂੰ ਪ੍ਰੋਬਲਮ ਆ ਠੀਕ ਹੈ ਜੀ ਹੁਣ ਆ ਦੇਖੋ ਮੇਰੇ ਘਰ ਜਾ ਕੇ ਦੇਖੋ ਪਰ ਕਈ ਬੰਦੇ ਪਾਣੀ ਭਰ ਰਹੇ ਨੇ ਕਈਆਂ ਦੇ ਚੱਲ ਵੀ ਰਹਾ ਉਹ ਬੋਲਦੇ ਨਹੀਂ ਕਿਉਂ ਨਹੀਂ ਬੋਲਦੇ ਉਹਨੂੰ ਸਰਦਾ ਉਹਨੇ ਕੰਮ ਤੇ ਆ ਮੇਰਾ ਮੁੰਡਾ ਪੜਾਈ ਤੇ ਜਾ ਰਿਹਾ ਵੀ ਘੜੇ ਕੰਮ ਤੇ ਆ ਕਲੀ ਕੁੜੀ ਆ ਉਹ ਕੈਂਟਰ ਆਗਾ ਕਿਵੇਂ ਪਾਣੀ ਭਰੂਗੀ ਦੱਸੋ